ਅ, ਮੰਜੀ ਸਾਹਿਬ ਵਿੱਚ ਜਿਹੜੇ ਅ, ਹੈੱਡ ਗ੍ਰੰਥੀ ਅਮਰਜੀਤ ਸੀ, ਉਹਨਾਂ ਨੇ ਕਥਾ ਕਰਦਿਆਂ ਇਹ ਮੈਸੇਜ ਦਿੱਤਾ ਅ, ਕਿ ਜਿਸ ਤਰ੍ਹਾਂ ਇਹ ਬਹੁਤ ਪਵਿੱਤਰ ਕਾਰਜ ਹੋ ਰਿਹਾ ਹੁੰਦਾ ਆ ਜਿਹੜਾ ਅਯੁੱਧਿਆ ਦਾ, ਉਹਨਾਂ ਨੇ ਕਿਹਾ ਕਿ ਜੇਕਰ ਗੁਰੂ ਗ੍ਰੰਥ ਗੁਰੂ ਗੋਬਿੰਦ ਸਿੰਘ ਜੀ ਨਾ ਪ੍ਰਕਾਸ਼ ਹੁੰਦਾ ਤਾਂ ਐਡਾ ਵੱਡਾ ਜਿਹੜਾ ਅੱਜ ਪਵਿੱਤਰ ਕਾਰਜ ਹੋ ਰਿਹਾ ਹੋਣਾ ਆ, ਇਹ ਕਾਰਜ ਨਹੀਂ ਸੀ ਹੋ ਸਕਦਾ। ਤੇ ਇਸੇ ਤਰ੍ਹਾਂ ਇਹ ਸਗੋਂ ਹੋਰ ਜਿਹੜਾ ਆ ਪੰਥ ਨੂੰ ਧੋਖੇ ਦੇ ਵਿੱਚ ਜਾਂ ਹੋਰ ਜਿਹੜਾ ਭੰਬਲ ਭੂਸੇ ਦੇ ਵਿੱਚ ਪਾਉਣ ਵਾਲੀ ਗੱਲ ਹੈ। ਤੇ ਇਹ ਜਿਹੜੀ ਗੱਲ ਹੈ, ਇਹ ਆਪਣੇ ਆਪ ਕੋਈ ਗ੍ਰੰਥੀ ਨਹੀਂ ਕਰ ਸਕਦਾ। ਇਹ ਵੀ ਮੈਨੂੰ ਲੱਗਦਾ ਕਿਤੋਂ ਉਹਨਾਂ ਤੋਂ ਕਿਸੇ ਨੇ ਕਹਾਈ ਹੋਏਗੀ, ਪਿੱਛੇ ਕੋਈ ਬੈਠਾ ਹੋਏਗਾ, ਜਿਹੜੇ ਜਿਹੜੇ ਅ, ਲੋਕ ਇਸ ਤਰ੍ਹਾਂ ਦੇ ਇਹ- ਇਸ ਪਾਸੇ ਨੂੰ ਗੱਲ ਲੈ ਕੇ ਜਾਣਾ ਚਾਹੁੰਦੇ ਆ, ਜਿਹੜੇ ਭੰਬਲ ਪਾਸਾ ਇਹ ਪਾ- ਪ- ਅ, ਜਾਰੀ ਰੱਖਣਾ ਚਾਹੁੰਦੇ ਆ, ਜਿਨ੍ਹਾਂ ਨੇ ਕੱਲ੍ਹ ਨੂੰ ਬੈਨੀਫਿਟ ਲੈਣੇ ਆ, ਸੱਤਾ ਦੇ ਵਿੱਚ ਕੋਈ ਹਿੱਸੇਦਾਰੀ ਮੰਗਣੀ ਆ, ਉਹਨਾਂ ਨੇ ਆਪਣੇ ਜਿਹੜੇ ਰਸਤੇ ਆ ਉਹ ਚਾਲੂ ਰੱਖੇ ਹੋਏ ਆ। ਸੋ ਇਹ ਇਹਦੇ ਵਿੱਚ ਅ, ਅ, ਸਾਨੂੰ ਇਹ ਦੁੱਖ ਹੋਇਆ ਕਿ ਉਹਨਾਂ ਨੇ ਸਗੋਂ ਸਪਸ਼ਟ ਕਰਨ ਦੀ ਥਾਂ ਤੇ ਹੋਰ ਜਿਹੜਾ ਆ ਇਸ ਨੂੰ ਧੁੰਦਲਾ ਕੀਤਾ ਆ।